ਸਾਕਾ ਨੀਲਾ ਤਾਰਾ ਦੀ ਇਕਤਾਲੀ ਬਰਸੀ ਮੌਕੇ ਦਲ ਖਾਲਸਾ ਜਥੇਬੰਦੀ ਵੱਲੋਂ ਅੰਮ੍ਰਿਤਸਰ ਵਿੱਚ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਦਿੱਤੇ ਗਏ ਛੇ ਜੂਨ ਤੇ ਬੰਦ ਦੇ ਸੱਦੇ ਦੌਰਾਨ ਸਮੂਹ ਕਾਰੋਬਾਰ ਤੇ ਦੁਕਾਨਾਂ ਬੰਦ ਰੱਖਣ ਦੀ ਅਪੀਲ ਕੀਤੀ ਗਈ।
ਖਾਲਿਸਤਾਨ! ਪੰਜਾਬ ਬਣੇਗਾ ਖਾਲਿਸਤਾਨ! ਪੰਜਾਬ ਬਣੇਗਾ ਖਾਲਿਸਤਾਨ!
ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸਿੱਖ ਜਥੇਬੰਦੀਆਂ ਤੇ ਖਾਲਿਸਤਾਨ ਜਿੰਦਾਬਾਦ।
ਜੀ, ਇਹ ਛੇ ਜੂਨ ਨੂੰ ਜਿਹੜਾ ਘੱਲੂਘਾਰਾ ਗਵਰਨਮੈਂਟ ਨੇ, ਸਿੱਖ ਯੂਥ ਦੇ ਨੇ ਆਪਣੇ ਹੱਕਾਂ ਲਈ ਬਰਕਰਾਰ ਨੇ, ਆਪਣੇ ਹੱਕ ਲੈਣਗੇ।
ਹਾਂਜੀ। ਹਾਂਜੀ, ਹਾਂਜੀ।
ਖਾਲਿਸਤਾਨ ਸਾਡਾ ਹੱਕ ਹੈ ਤੇ ਅਸੀਂ ਲੈ ਕੇ ਰਹਿਣਾ।